ਗੁਰੂ ਰਵਿਦਾਸ ਮਹਾਰਾਜ ਚਿਤੌੜਗੜ੍ਹ ਪਹਿਲਾਂ ਵੀ ਜਾਂਦੇ ਸਨ, ਪਰ ਮਹਾਰਾਜ ਆਪਣੇ ਅੰਤਿਮ ਦਿਨਾਂ ਦੇ ਵਿੱਚ ਗਏ ਤੇ ਸਤ ਸੰਗਤ ਚਿਤੌੜਗੜ੍ਹ ਦੇ ਵਿੱਚ ਸ਼ਾਹੀ ਕਿਲੇ ਦੇ ਵਿੱਚ ਇੱਕ ਮੰਦਿਰ ਹੈ ਜਿਹਨੂੰ ਛਤਰੀ ਮੰਦਿਰ ਆਖਿਆ ਜਾਂਦਾ ਹੈ ਤੇ ਮੀਰਾਂ ਬਾਈ ਦਾ ਮੰਦਿਰ ਹੈ। ਤੇ ਸਤ ਸੰਗਤ ਇਸ ਸਥਾਨ ਦੇ ਲਾਗੇ ਇੱਕ ਨਦੀ ਹੈ। ਇੱਕ ਦਿਨ ਗੁਰੂ ਰਵਿਦਾਸ ਮਹਾਰਾਜ ਗੰਭੀਰੀ ਨਦੀ ਦੇ ਕਿਨਾਰੇ ਬੈਠੇ ਹਨ ਤੇ ਸੰਗਤਾਂ ਬੈਠੀਆਂ ਨੇ। ਤੇ ਅੱਜ ਵੀ ਜਦੋਂ ਕਦੇ ਘਰ ਦੇ ਵਿੱਚ ਕਿਸੇ ਬਜ਼ੁਰਗ ਦਾ ਅੰਤਮ ਸਮਾਂ ਆਉਂਦਾ ਤੇ ਬਜ਼ੁਰਗ ਭਾਂਪ ਲੈਂਦਾ ਤੇ ਆਪਣੇ ਕਹਿੰਦਾ ਮੇਰੀ ਕੁੜੀ ਨੂੰ ਵੀ ਸੱਦ ਲਓ ਜਿਹੜੀ ਦਿੱਲੀ ਰਹਿੰਦੀ ਆ, ਤੇ ਮੇਰੇ ਮੁੰਡੇ ਨੂੰ ਵੀ ਸੱਦ ਲਓ ਜਿਹੜਾ ਚੰਡੀਗੜ੍ਹ ਰਹਿੰਦਾ। ਤੇ ਘਰ ਦੇ ਵੀ ਕਹਿੰਦੇ ਆ, ਰਿਸ਼ਤੇਦਾਰ ਕਹਿੰਦੇ ਚਲੋ ਆਖਰੀ ਗੱਲਾਂ ਹੋ ਜਾਣਗੀਆਂ। ਤੇ ਅੰਤਮ ਬਚਨ ਹੁੰਦੇ ਨੇ ਹਰ ਮਰਨ ਵਾਲੇ ਪ੍ਰਾਣੀ ਦੇ। ਤੇ ਹੁਣ ਗੁਰੂ ਰਵਿਦਾਸ ਮਹਾਰਾਜ ਨੇ ਉਹ ਸਾਹਮਣੇ ਪੈਰੋਕਾਰ ਬੈਠੇ ਨੇ, ਸੰਗਤਾਂ ਬੈਠੀਆਂ ਨੇ, ਸੰਗਤਾਂ ਦਾ ਇਕੱਠ ਹੈ। ਸਾਧ ਸੰਗਤ ਇਸ ਤਰ੍ਹਾਂ ਬੈਠੀ ਹੈ ਜਿਵੇਂ ਮਧੂ ਮੱਖੀਆਂ ਬੈਠੀਆਂ ਨੇ। ਮੇਰੇ ਮਹਾਰਾਜ ਉਪਦੇਸ਼ ਦਿੰਦੇ ਨੇ, ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧੁ ਫਕੀਰਾ। ਤੇ ਅੱਜ ਸੰਗਤ ਜੁੜੀ ਬੈਠੀ ਹੈ ਤੇ ਮਹਾਰਾਜ ਨੇ ਬਚਨ ਕੀਤੇ, ਕਹਿੰਦੇ ਰਾਜਸਥਾਨ ਸ਼ਹਿਰ ਚਿੱਤੌੜਗੜ੍ਹ ਸੀ ਜਿੱਥੇ ਆਖਰੀ ਬਚਨ ਬਿਲਾਸ ਹੋਏ, ਗੰਭੀਰੀ ਨਦੀ ਕਿਨਾਰੇ ਆਣ ਪੁੱਜੇ ਗੁਰੂ ਰਵਿਦਾਸ ਤੇ ਪੂਰੇ ਸਵਾਸ ਹੋਏ। ਬਚਨ ਆਖਰੀ ਕਰੇ ਸੀ ਸੰਗਤਾਂ ਨੂੰ, ਪੈਂਡਾ ਸਾਡੀ ਉਮਰ ਦਾ ਮੁੱਕ ਚੱਲਿਆ, ਕਰਕੇ ਰੋਸ਼ਨ ਸਾਰੇ ਸੰਸਾਰ ਤਾਈਂ ਸਾਡੀ ਜ਼ਿੰਦਗੀ ਦਾ ਸੂਰਜ ਛੁਪ ਚੱਲਿਆ। ਤੇ ਮਹਾਰਾਜ ਕਹਿੰਦੇ ਨੇ ਜਿਹੜਾ ਬਾਣੀ ਵਿੱਚ ਅਸੀਂ ਉਪਦੇਸ਼ ਦਿੱਤਾ ਕਦੇ ਦਿਲ ਚੋਂ ਤੁਸੀਂ ਭੁਲਾਵਣਾ ਨਹੀਂ, ਸਤਨਾਮ ਦਾ ਤੁਸੀਂ ਹੈ ਜਾਪ ਕਰਨਾ, ਸਾਡੇ ਮਗਰੋਂ ਰੋਣਾ ਕੁਰਲਾਵਣਾ ਨਹੀਂ। ਬਾਣੀ ਦਾ ਜਾਪ ਹੈ ਸੰਤ ਮੂਏ ਕਿਆ ਰੋਈਐ। ਗੁਰੂ ਕਬੀਰ ਸਾਹਿਬ ਕਹਿੰਦੇ ਨੇ ਸੰਤ ਮੂਏ ਕਿਆ ਰੋਈਐ ਜੋ ਆਪਣੇ ਗ੍ਰਹਿ ਜਾਏ। ਤੇ ਸਤਨਾਮ ਦਾ ਤੁਸੀਂ ਇਹ ਜਾਪ ਕਰਨਾ, ਸਾਡੇ ਮਗਰੋਂ ਰੋਣਾ ਕੁਰਲਾਵਣਾ ਨਹੀਂ। ਮਧੂ ਮੱਖੀਆਂ ਦੇ ਬਾਗ ਮਿਲ ਰਹੋ ਤੁਸੀਂ, ਫੁੱਟ ਚੰਦਰੀ ਨੂੰ ਨੇੜੇ ਨਹੀਂ ਆਣ ਦੇਣਾ। ਹਾਕਮ ਕਿੱਡਾ ਵੀ ਕੋਈ ਹੰਕਾਰੀ ਹੋਵੇ, ਹੱਥ ਅਣਖ ਨੂੰ ਕਦੇ ਨਹੀਂ ਪਾਣ ਦੇਣਾ। ਤੇ ਮਹਾਰਾਜ ਨੇ ਆਖਿਆ ਬੇਗਮਪੁਰਾ ਜੋ ਆਖਰੀ ਮੰਜ਼ਲ ਤੁਹਾਡੀ, ਬੇਗਮਪੁਰਾ ਜੋ ਆਖਰੀ ਮੰਜ਼ਲ ਤੁਹਾਡੀ, ਉਸ ਮੰਜ਼ਲ ਤੱਕ ਆਖਰ ਢੁਕਣਾ ਏ। ਟੋਟੇ ਟੋਟੇ ਤਾਂ ਭਾਵੇਂ ਜਿਸਮ ਹੋਵੇ, ਕਦੇ ਜ਼ਾਲਮ ਦੇ ਮੂਹਰੇ ਨਾ ਝੁਕਣਾ ਏ। ਤੇ ਬਾਬਾ ਸਾਹਿਬ ਨੇ ਵੀ ਇਹ ਗੱਲ ਆਖੀ ਸੀ ਤੇ ਕਹਿੰਦੇ ਇਨਸਾਨ ਦੀ ਸਰੀਰਕ ਮੌਤ ਨੂੰ ਮੈਂ ਮੌਤ ਨਹੀਂ ਮੰਨਦਾ। ਅਸਲੀ ਮੌਤ ਜਦੋਂ ਬੰਦੇ ਦੀ ਜ਼ਮੀਰ ਮਰ ਜਾਂਦੀ, ਉਹਦੀ ਆਤਮਾ ਦੀ ਆਵਾਜ਼ ਮਰ ਜਾਂਦੀ ਹੈ। ਕਹਿੰਦੇ ਮੈਂ ਜ਼ਮੀਰ ਦੇ ਮਰ ਜਾਣੇ ਨੂੰ ਮਰ ਜਾਣਾ ਸਮਝਦਾ ਹਾਂ। ਇੱਥੇ ਹੁਣ ਗੁਰੂ ਰਵਿਦਾਸ ਮਹਾਰਾਜ ਕਹਿੰਦੇ ਆਪਣੀ ਅਣਖ ਨੂੰ ਕਿਤੇ ਗਹਿਣੇ ਨਾ ਧਰ ਦਿਓ।
ਬੇਗਮਪੁਰਾ ਜੋ ਆਖਰੀ ਮੰਜ਼ਲ ਤੁਹਾਡੀ, ਉਸ ਮੰਜ਼ਲ ਤੱਕ ਆਖਰ ਢੁਕਣਾ ਏ। ਟੋਟੇ ਟੋਟੇ ਦਾ ਭਾਵੇਂ ਜਿਸਮ ਹੋ ਜੇ, ਕਦੇ ਜ਼ੁਲਮ ਦੇ ਮੂਹਰੇ ਨਾ ਝੁਕਣਾ ਏ। ਇੱਕ ਹਾੜ 1528 ਵਾਲਾ ਦਿਨ ਜਾਊ ਇਤਿਹਾਸ ਵਿੱਚ ਲਿਖਿਆ ਏ, ਪੜ੍ਹ ਕੇ ਸਦਾ ਹੀ ਦਿਲ ਵਿੱਚ ਯਾਦ ਰੱਖਿਓ, ਲਿਖੀ ਧੁਰ ਕੀ ਬਾਣੀ ਦੀ ਸਿੱਖਿਆ ਏ। ਉੜਾਪੜ ਵਾਲੇ ਦੀ ਕਲਮ ਨੇ ਲਿਖ ਦਿੱਤੇ, ਅੰਤ ਵੇਲੇ ਜੋ ਗੁਰਾਂ ਬੋਲ ਬੋਲੇ। ਗੁਰੂ ਅੰਗ ਸੰਗ ਸੇਵਕਾਂ ਦੇ ਨਾਲ ਰਹਿੰਦਾ, ਸੇਵਕ ਔਕੜਾਂ ਦੇ ਵਿੱਚ ਨਾ ਕਦੇ ਡੋਲੇ। ਤੇ ਸਤ ਸੰਗਤ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਨੇ ਬਚਨ ਕਹੇ, ਸੰਗਤਾਂ ਦੇ ਵਿੱਚ ਵਿਰਾਗ ਆਇਆ, ਕਈਆਂ ਦੀਆਂ ਅੱਖਾਂ ਦੇ ਵਿੱਚ ਵਿਰਾਗ ਦੇ ਅਥਰੂ ਵਗ ਰਹੇ ਨੇ ਤੇ ਮਹਾਰਾਜ ਨੇ ਉਪਦੇਸ਼ ਦੇ ਦਿੱਤਾ। ਮੈਂ ਇਤਿਹਾਸ ਨੂੰ ਥੋੜਾ ਅੱਗੇ ਲੈ ਗਿਆ ਹਾਂ ਕਿਉਂਕਿ ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਤੇ ਮਹਾਰਾਜ ਨੇ ਇਹ ਅੰਤਮ ਬਚਨ ਕੀਤੇ ਤੇ ਮਹਾਰਾਜ ਉਸ ਪਰਮਾਤਮਾ ਵਾਹਿਗੁਰੂ, ਉਸ ਮੌਲਾ ਅੱਲਾ ਜਿਹਦੇ 16,000 ਨਾਮ ਹਨ, ਅਨੇਕਾਂ ਨਾਮ ਹਨ, ਤੇ ਮਹਾਰਾਜ ਉਸ ਪਰਮਾਤਮਾ ਦੇ ਅਭੇਦ ਹੋ ਗਏ ਤੇ ਮਹਾਰਾਜ ਜੋਤੀ ਜੋਤ ਸਮਾ ਗਏ। ਕਹਿੰਦੇ ਦੇ ਉਪਦੇਸ਼ ਸੀ ਪੂਰੇ ਸਵਾਸ ਕਰਕੇ, ਦੇ ਕੇ ਉਪਦੇਸ਼ ਸੀ ਪੂਰੇ ਸਵਾਸ ਕਰਕੇ, ਚਾਲੇ ਬਲ ਪਰਲੋਕ ਦੇ ਪਾ ਦਿੱਤੇ। ਧਰਤੀ ਡੋਲ ਗਈ, ਅੰਬਰ ਫਿਰ ਕੰਬਿਆ ਸੀ, ਉੱਚੇ ਪਰਬਤ ਜੜੋਂ ਹਿਲਾ ਦਿੱਤੇ। ਘਰ ਦਾ ਕੋਈ ਸਧਾਰਨ ਬਜ਼ੁਰਗ ਭਾਵੇਂ ਸ਼ਰਾਬੀ ਹੋ ਗਏ ਮਰ ਜਵੇ ਤੇ ਫੇਰ ਵੀ ਕਹਿੰਦੇ ਬੜਾ ਘਾਟਾ ਪੈ ਗਿਆ। ਇੱਥੇ ਤੇ ਕੌਮ ਦੇ ਰਹਿਬਰ ਸਨ ਤੇ ਜਿਨ੍ਹਾਂ ਦੇ ਜਾਣ ਦੇ ਨਾਲ ਪਤਾ ਨਹੀਂ ਕਿੰਨਿਆਂ ਨੂੰ ਘਾਟਾ ਪਿਆ। ਤੇ ਸਤ ਸੰਗਤ, ਧਰਤੀ ਡੋਲ ਗਈ, ਅੰਬਰ ਫਿਰ ਕੰਬਿਆ ਸੀ, ਉੱਚੇ ਪਰਬਤ ਜੜੋਂ ਹਿਲਾ ਦਿੱਤੇ। ਹਰ ਅੱਖ ਰੋਈ, ਹਰ ਦਿਲ ਰੋਇਆ, ਹਰ ਅੱਖ ਰੋਈ, ਹਰ ਦਿਲ ਰੋਇਆ, ਚਸ਼ਮੇ ਬਰਾਗ ਦੇ ਨੈਣੋਂ ਬਹਾ ਦਿੱਤੇ। ਕਹਿੰਦੇ ਚਿਖਾ ਗੁਰਾਂ ਦੀ ਜਦੋਂ ਤਿਆਰ ਹੋਈ, ਤੇ ਚਿਖਾ ਗੁਰਾਂ ਦੀ ਜਦੋਂ ਤਿਆਰ ਹੋਈ, ਲਾਟਾਂ ਮੱਚੀਆਂ ਅੰਬਰ ਨੂੰ ਛੂੰਹਦੀਆਂ ਸੀ। ਚਿਖਾ ਗੁਰਾਂ ਦੀ ਜਦੋਂ ਤਿਆਰ ਹੋਈ, ਲਾਂਬੂ ਜਦੋਂ ਚਿਖਾ ਨੂੰ ਲਾ ਦਿੱਤੇ, ਲਾਟਾਂ ਮੱਚੀਆਂ ਅੰਬਰ ਨੂੰ ਛੂੰਹਦੀਆਂ ਸੀ। ਪੱਥਰ ਦਿਲ ਵੀ ਧੁਰੋਂ ਰਵਾ ਦਿੱਤੇ।
ਰਵਾ
ਉੜਾਪੜ ਵਾਲੇ ਦੀ ਕਲਮ ਜਦ ਲਿਖਣ ਲੱਗੀ, ਦਰਦਾਂ ਭਰੇ ਇਹ ਬੋਲ ਲਿਖਾ ਦਿੱਤੇ।
ਵਾਹ ਵਾਹ।
ਕੋਈ ਕਵੀ ਉੜਾਪੜ ਹੋਵੇ, ਕੋਈ ਹੋਰ ਹੋਵੇ ਨਾ, ਜੇ ਕਹੇ ਮੈਂ ਲਿਖਦਾ, ਇਹ ਗਲਤ ਫਹਿਮੀ ਹੈ। ਜੇ ਮੈਂ ਕਹਾਂ ਕਿ ਮੈਂ ਸਟੇਜ ਉੱਤੇ ਮੈਂ ਬੋਲਦਾ, ਇਹ ਗਲਤ ਫਹਿਮੀ ਹੈ। ਤੇ ਉਹਦੇ ਹੁਕਮ ਤੋਂ ਬਿਨਾ ਇੱਕ ਅੱਖਰ ਨਹੀਂ ਲਿਖਿਆ ਜਾ ਸਕਦਾ, ਉਹਦੇ ਹੁਕਮ ਤੋਂ ਬਿਨਾ ਇੱਕ ਅਲਫਾਜ਼ ਨਹੀਂ ਬੋਲਿਆ ਜਾ ਸਕਦਾ। ਤੇ ਸਾਧ ਸੰਗਤ ਉਹਦਾ ਹੁਕਮ ਹੈ।
ਉਹਦੇ ਹੁਕਮ ਅਨੁਸਾਰ ਹੈ। ਤੇ ਆਓ ਮਹਾਰਾਜ ਦੀ ਅੰਤਮ ਯਾਤਰਾ, ਮਹਾਰਾਜ ਦੀ ਅਰਥੀ ਸ਼ਿੰਗਾਰੀ ਗਈ ਹੈ, ਜਿਸ ਦੇ ਵਿੱਚ ਅਮੀਰ ਗਰੀਬ ਹਰ ਵਰਗ ਦੇ ਲੋਕ ਪਹੁੰਚੇ ਨੇ ਤੇ ਹਜ਼ਾਰਾਂ ਦੀ ਸੰਗਤਾਂ ਵਿੱਚ ਮਹਾਰਾਜ ਦੀ ਅਰਥੀ ਦੇ ਮਗਰ ਮਗਰ ਸੰਗਤਾਂ ਜਾ ਰਹੀਆਂ ਨੇ। ਤੇ ਇਹ ਬੈਰਾਗ ਭਰਿਆ ਦ੍ਰਿਸ਼ ਜਿਹੜਾ ਹੈ, ਸ਼ਾਇਰ ਨੇ ਕਲਮ ਚੱਕੀ ਹੈ। ਤੇ ਆਓ ਆਪ ਦੀ ਸਾਹਮਣੇ ਉਹ ਸਤਰਾਂ ਪੇਸ਼ ਹਨ। ਇੱਕ ਹਾੜ ਸਨ 1528, ਬੜੀਆਂ ਦਰਦਨਾਕ ਬੈਰਾਗਮਈ ਸਤਰਾਂ ਹਨ, ਧਿਆਨ ਨਾਲ ਸੁਣਨ ਦਾ ਯਤਨ ਕਰਨਾ। ਤੇ ਮੈਂ ਕਹਿੰਦਾ ਜੇ ਇਹ ਸਤਰਾਂ ਸੁਣ ਕੇ ਕਿਸੇ ਦੀਆਂ ਅੱਖਾਂ ਦੇ ਵਿੱਚ ਵਿਰਾਗ ਦਾ ਇੱਕ ਵੀ ਹੰਝੂ ਨਾ ਟਪਕਿਆ ਤੇ ਮੈਂ ਕਹਿੰਦਾ ਉਹਦੇ ਨਾਲੋਂ ਪੱਥਰ ਦਿਲ ਕੋਈ ਨਹੀਂ ਹੋਵੇਗਾ। ਤੇ ਸੁਣੋਗੇ ਤੇ ਮਹਿਸੂਸ ਕਰੋਗੇ ਇਹ ਜੋ ਕੁਝ ਵਰਣਨ ਕੀਤਾ ਜਿਹੜਾ ਤੁਹਾਡੇ ਸਾਹਮਣੇ ਹੋ ਰਿਹਾ। ਤੇ ਆਓ ਪਿਆਰ ਸੇ ਸਰਵਣ ਕਰੋ ਇੱਕ ਹਾੜ ਸਨ 1500।
ਹੋ ਇੱਕ ਹਾੜ ਸਨ 1528, ਇੱਕ ਹਾੜ ਸਨ, ਇੱਕ ਹਾੜ ਸਨ 1528, ਕਿਨਾਰਾ ਸੀ ਗੰਭੀਰੀ ਨਦੀ ਦਾ ਹਾਲ ਨੀ, ਹਾਲ ਨੀ।
ਹੋਣੀ ਨੇ ਸੀ ਖੇਡ ਖੇਡਿਆ ਸਾਡੇ ਨਾਲ ਨੀ, ਹੋਣੀ ਨੇ ਸੀ ਖੇਡ ਖੇਡਿਆ ਸਾਡੇ ਨਾਲ ਨੀ। ਸਾਲ 151 ਆਯੂ ਭੋਗ ਕੇ, ਸਾਲ 100, ਸਾਲ 151 ਆਯੂ ਭੋਗ ਕੇ, ਧੰਨ ਗੁਰੂ ਰਵਿਦਾਸ ਜੀ ਪਿਆਰੇ ਪਿਆਰੇ, ਸੱਚਖੰਡ ਜਾਣ ਵਾਸਤੇ ਕੀਤੇ ਤਿਆਰੇ,
ਸੱਚਖੰਡ ਜਾਣ ਵਾਸਤੇ ਕੀਤੇ ਤਿਆਰੇ।
ਜੋਤੀ ਜੋਤ ਸੀ ਸਮਾਏ ਸੱਚੇ ਪਾਤਸ਼ਾਹ, ਜੋਤੀ ਜੋਤ ਸੀ, ਜੋਤੀ
ਜੋਤ ਸੀ ਸਮਾਏ ਸੱਚੇ ਪਾਤਸ਼ਾਹ,
ਸੰਗਤਾਂ ਨੇ ਧਾਹਾਂ ਮਾਰੀਆਂ ਮਾਰੀਆਂ
ਮਾਰੀਆਂ।
ਚੱਲਦੀਆਂ ਸੰਗਤਾਂ ਦੇ ਸੀਨੇ ਆਰੀਆਂ,
ਚੱਲਦੀਆਂ
ਸੰਗਤਾਂ ਦੇ ਸੀਨੇ ਆਰੀਆਂ।
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਚਿਖਾ ਚਿਣੀ ਗਈ ਹੈ, ਅਰਥੀ ਜਾ ਰਹੀ ਹੈ। ਸੰਗਤਾਂ ਦੀਆਂ ਅੱਖਾਂ ਦੇ ਵਿੱਚੋਂ ਵਿਰਾਗ ਦੇ ਅਥਰੂ ਵਗ ਰਹੇ ਨੇ ਤੇ ਮਹਾਰਾਜ ਦੀ ਅਰਥੀ ਨੂੰ ਫੁੱਲਾਂ ਦੇ ਨਾਲ ਸ਼ਿੰਗਾਰਿਆ ਹੋਇਆ ਹੈ ਤੇ ਪਿੱਛੇ ਪਿੱਛੇ ਸੰਗਤ ਜਾ ਰਹੀ ਹੈ। ਤੇ ਆਓ ਮੇਰੇ ਸਾਥੀਓ, ਸਤਰਾਂ ਪੇਸ਼ ਕਰਦੇ ਨੇ। ਉਹ ਦਰਦਨਾਕ ਵਿਰਾਗਮਈ ਦ੍ਰਿਸ਼ ਹੈ ਤੇ ਲਿਖਿਆ, ਨਾਲ ਫੁੱਲਾਂ ਦੇ ਸੀ ਅਰਥੀ ਸਜਾਈ, ਸੰਗਤ ਪਿੱਛੇ ਪਿੱਛੇ।
ਹੋ ਨਾਲ ਫੁੱਲਾਂ ਦੇ ਸੀ ਅਰਥੀ ਸਜਾਈ, ਨਾਲ ਫੁੱਲਾਂ ਦੇ, ਨਾਲ ਫੁੱਲਾਂ
ਦੇ ਸੀ ਅਰਥੀ ਸਜਾਈ, ਸੰਗਤ
ਪਿੱਛੇ ਪਿੱਛੇ ਜਾਮਦੀ ਜਾਵੇ ਜਾਵੇ, ਅੱਖੀਆਂ ਚੋਂ ਹੰਝੂ ਵਗਦੇ ਨਾ ਚੈਨ ਆਵੇ,
ਅੱਖੀਆਂ ਚੋਂ ਹੰਝੂ ਵਗਦੇ
ਨਾ ਚੈਨ ਆਵੇ।
ਮੇਰੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਅੰਤਮ ਸੰਸਕਾਰ ਦੇ ਚਿਖਾ ਚਿਣੀ ਗਈ ਹੈ। ਮਹਾਰਾਜ ਦੇ ਸ਼ਰਧਾਲੂਆਂ ਦੇ ਵਿੱਚੋਂ ਬੜੇ ਬੜੇ ਰਾਜੇ ਮਹਾਰਾਜੇ ਸਨ ਤੇ ਮਹਾਰਾਜ ਮੇਰੇ ਸਤਿਗੁਰੂ ਰਵਿਦਾਸ ਮਹਾਰਾਜ ਅੱਜ ਉਹਨਾਂ ਦੀ ਚਿਖਾ ਦੇ ਲਈ ਰਾਜਾ ਮਹਾਰਾਜ ਨੇ ਚੰਦਨ ਦੀਆਂ ਲੱਕੜਾਂ ਮੰਗਾਈਆਂ, ਮਣਾ ਮੋਹੇ ਮੇਵੇ ਮੰਗਾਏ ਗਏ ਤੇ ਸਾਧ ਸੰਗਤ ਮੇਰੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਚਿਖਾ ਚਿਣੀ ਗਈ ਹੈ ਤੇ ਚਿਖਾ ਚਿਣ ਦਿੱਤੀ ਜਾਂਦੀ ਹੈ। ਆਮ ਪਿੰਡਾਂ ਵਿੱਚ ਦ੍ਰਿਸ਼ ਵੇਖਣ ਨੂੰ ਮਿਲਦਾ ਤੇ ਜਦੋਂ ਚਿਖਾ ਚਿਣ ਦਿੱਤੀ ਜਾਂਦੀ ਹੈ, ਲਾਂਬੂ ਲਾਉਣ ਦੀ ਤਿਆਰੀ ਹੁੰਦੀ ਹੈ ਤੇ ਵਿੱਚੋਂ ਕੋਈ ਸਿਆਣਾ ਸੱਜਣ ਪੁੱਛਦਾ, ਉਹ ਕਹਿੰਦਾ ਕੋਈ ਦੂਰ ਨੇੜੇ ਦਾ ਰਿਸ਼ਤੇਦਾਰ ਰਹਿੰਦਾ ਤੇ ਨਹੀਂ? ਜਿੰਨੇ ਹਾਜ਼ਰ ਹਨ ਤੇ ਆਓ ਖੁੱਲ ਕੇ ਦਰਸ਼ਨ ਦੀਦਾਰ ਕਰ ਲਓ। ਤੇ ਜਦੋਂ ਲਾਂਬੂ ਲੱਗ ਗਿਆ ਤੇ ਉਸ ਤੋਂ ਬਾਅਦ ਸਾਨੂੰ ਦਰਸ਼ਨ ਨਸੀਬ ਨਹੀਂ ਹੋਣਗੇ। ਤੇ ਸਤ ਸੰਗਤ ਮੇਰੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਚਿਖਾ ਚਿਣੀ ਗਈ ਹੈ ਤੇ ਜਦੋਂ ਚਿਖਾ ਨੂੰ ਲਾਂਬੂ ਲਾਇਆ ਗਿਆ, ਲਾਂਬੂ ਲੱਗਦਿਆਂ ਸਾਰ ਲਾਟਾਂ ਅੰਬਰ ਵੱਲ ਜਾ ਰਹੀਆਂ ਨੇ। ਜਿਉਂ ਜਿਉਂ ਲਾਟਾਂ ਅੰਬਰ ਵੱਲ ਜਾ ਰਹੀਆਂ ਨੇ ਤੇ ਸੰਗਤਾਂ ਦੇ ਹਿਰਦੇ ਵਿੱਚੋਂ ਹੌਲ ਉੱਠਦੇ ਨੇ ਤੇ ਦਿਲ ਦਾ ਦਰਦ ਖਾਰੇ ਹੰਝੂ ਬਣ ਕੇ ਨੈਣਾਂ ਦੇ ਰਾਹੀਂ ਇਉਂ ਡੁੱਲ ਰਿਹਾ ਹੈ।
ਚਿਣ ਲੱਕੜਾ ਫਿਰ ਚਿਖਾ ਸੀ ਸਜਾਈ, ਚਿਣ ਲੱਕੜਾ, ਚਿਣ ਲੱਕੜਾ ਫਿਰ ਚਿਖਾ ਸੀ ਸਜਾਈ, ਲਾਂਬੂ ਜਦ ਲਾਇਆ ਚਿਖਾ ਨੂੰ ਲਾਇਆ,
ਲਾਇਆ।
ਧਰਤੀ ਆਕਾਸ਼ ਡੋਲ ਕੇ ਗਮ ਛਾਇਆ,
ਧਰਤੀ ਆਕਾਸ਼ ਡੋਲ ਕੇ
ਗਮ ਛਾਇਆ। ਜਦੋਂ ਤੱਕ ਕਾਇਨਾਤ ਦਾ ਪਸਾਰਾ,
ਜਦੋਂ ਤੱਕ,
ਜਦੋਂ ਤੱਕ ਕਾਇਨਾਤ ਦਾ ਪਸਾਰਾ, ਗੁਰੂ ਜੀ ਅਮਰ ਰਹਿਣਗੇ, ਰਹਿਣਗੇ,
ਰਹਿਣਗੇ।
ਉੜਪਣ ਦੇ ਦੀਪ ਵਰਗੇ ਜਸ ਗਾਉਣਗੇ,
ਉੜਪਣ ਦੇ ਦੀਪ ਵਰਗੇ ਉੜਪਣ ਦੇ ਦੀਪ ਵਰਗੇ
ਜਸ ਗਾਉਣਗੇ, ਜਸ ਗਾਉਣਗੇ। ਹੋ
ਸਤ ਸੰਗਤ ਜੀ, ਸਰੀਰਕ ਮੌਤ ਹਰ ਬੰਦੇ ਦੀ ਹੁੰਦੀ ਆ, ਹਰ ਜੀਵ ਦੀ। 84 ਲੱਖ ਜੋਨ ਜਿਹਨੇ ਜਨਮ ਲਿਆ ਉਹਦੀ ਮੌਤ ਅਟਲ ਹੈ। ਪਰ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਦਾ।
ਤੇ ਉਹ ਜਿਉਂਦੇ ਕਿਹਨਾਂ? ਉਹਨਾਂ ਦਾ ਸਿਧਾਂਤ, ਉਹਨਾਂ ਦੀ ਬਾਣੀ ਸਾਡੇ ਵਿੱਚ ਹੈ। ਜਿੰਨਾ ਸਮਾਂ ਆਪਾਂ ਉਹਨਾਂ ਦੀ ਬਾਣੀ ਨੂੰ ਮੰਨਾਂਗੇ ਤੇ ਉਹਨਾਂ ਨੂੰ ਹਾਜ਼ਰ ਨਾਜ਼ਰ ਜਾਣਾਂਗੇ ਤੇ ਸਾਡੇ ਗੁਰੂ ਸਾਹਿਬ ਅੰਗ ਸੰਗ ਹਨ। ਇੱਕ ਸ਼ਾਇਰ ਕਹਿੰਦਾ, ਗੁਰੂ ਰਵਿਦਾਸ ਜੀ ਬੇਸ਼ੱਕ ਗਏ ਉੱਥੇ ਤੇ ਜਿੱਥੋਂ ਮੁੜ ਕੇ ਕਦੇ ਨਹੀਂ ਆ ਸਕਦੇ, ਪਰ ਇੱਕ ਗੱਲ ਮੈਂ ਦਾਅਵੇ ਨਾਲ ਆਖਦਾ ਹਾਂ ਕਿ ਸਾਡੇ ਦਿਲਾਂ ਚੋਂ ਕਦੇ ਨਹੀਂ ਜਾ ਸਕਦੇ।
ਜਾ